ਸਤਿ ਸ੍ਰੀ ਅਕਾਲ ਸਾਥੀਓ। ਕੱਲ੍ਹ ਨੂੰ ਅਠਾਈ ਸਤੰਬਰ ਨੂੰ ਨਕਲੀ ਇਨਕਲਾਬੀ ਦੀ ਕੋਠੀ ਦੇ ਮੂਹਰੇ ਕੱਚੇ ਮੁਲਾਜ਼ਮਾਂ ਵੱਲੋਂ ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾਏਗਾ, ਜੋ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਿਹਨੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਤੇ ਕੱਲ੍ਹ ਨੂੰ ਫੇਰ ਬਣਾਉਣ ਜਾ ਰਿਹਾ ਹੈ। ਸੋ ਕੱਲ੍ਹ ਨੂੰ ਇਸ ਦੀ ਪੋਲ ਹੈ ਜਿਹੜੀ ਇਹਦੇ ਘਰ ਦੇ ਬਾਹਰ ਬੈਠ ਕੇ ਕੱਚੇ ਮੁਲਾਜ਼ਮ ਖੋਲਣਗੇ ਅਤੇ ਉੱਥੇ ਹੀ ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾਏਗਾ। ਸੋ ਇਸ ਨਕਲੀ ਇਨਕਲਾਬੀ ਦੇ ਕੋਲ ਕੱਚੇ ਮੁਲਾਜ਼ਮਾਂ ਦੇ ਵਾਸਤੇ ਚਾਰ ਸਾਲ ਸਰਕਾਰ ਬਣੀ ਨੂੰ ਹੋਣ ਵਾਲੇ ਹੈ, ਇੱਕ ਵੀ ਮੀਟਿੰਗ ਦਾ ਸਮਾਂ ਇਸ ਨਕਲੀ ਇਨਕਲਾਬੀ ਨੇ ਕੱਚੇ ਮੁਲਾਜ਼ਮਾਂ ਦੇ ਵਾਸਤੇ ਨਹੀਂ ਦਿੱਤਾ, ਜਦੋਂ ਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਆਊਟਸੋਰਸ ਮੁਲਾਜ਼ਮਾਂ ਦੀ ਜਿਹੜੀ ਮੰਗ ਹੈ, ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਸੈਸ਼ਨਾਂ ਦੇ ਵਿੱਚ ਹਰੇਕ ਮੰਤਰੀ ਕਰ ਰਿਹਾ ਕਿ ਇਹਨਾਂ ਦਾ ਸ਼ੋਸ਼ਣ ਹੋ ਰਿਹਾ, ਪਰ ਇਹ ਨਕਲੀ ਇਨਕਲਾਬੀ ਦੀ ਇੱਕ ਵੀ ਵੀਡੀਓ ਕਿਤੇ ਵਾਇਰਲ ਨਹੀਂ ਹੋਈ। ਵੋਟਾਂ ਤੋਂ ਪਹਿਲੇ ਜਿਹੜਾ ਕਹਿੰਦਾ ਸੀਗਾ ਕਿ ਜਿਹੜੇ ਠੇਕੇਦਾਰ ਹੈ ਇਹ ਕਾਂਗਰਸ ਦੇ ਅਕਾਲੀਆਂ ਦੇ ਰਿਸ਼ਤੇਦਾਰ ਹੈ, ਪਰ ਚਾਰ ਸਾਲ ਬੀਤ ਜਾਣ ਦੇ ਬਾਅਦ ਵੀ ਉਹ ਜਿਹੜੇ ਰਿਸ਼ਤੇਦਾਰ ਹੈ ਕਾਂਗਰਸ ਅਕਾਲੀਆਂ ਦੇ, ਉਹ ਹਲੇ ਵੀ ਉਸੇ ਤਰ੍ਹਾਂ ਮਹਿਕਮੇ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ ਉਸੇ ਤਰ੍ਹਾਂ ਗਰੀਬਾਂ ਦਾ ਖੂਨ ਚੂਸ ਰਿਹਾ ਹੈ। ਹੋ ਸਕਦਾ ਹੈ ਉਹ ਜਿਹੜੇ ਰਿਸ਼ਤੇਦਾਰ ਕਾਂਗਰਸ ਅਕਾਲੀਆਂ ਦੇ ਸੀਗੇ, ਹੁਣ ਇਹਦੀ ਰਿਸ਼ਤੇਦਾਰੀ ਉਹਨਾਂ ਦੇ ਨਾਲ ਪੈ ਗਈ ਹੋਵੇ। ਇਸ ਕਰਕੇ ਚਾਰ ਸਾਲ ਦੇ ਵਿੱਚ ਜਿਹੜਾ ਮੁੱਖ ਮੰਤਰੀ ਆਪਣੇ ਦੇਸ਼ ਦੇ, ਆਪਣੇ ਸੂਬੇ ਦੇ ਆਊਟਸੋਰਸ ਮੁਲਾਜ਼ਮਾਂ ਦੇ ਨਾਲ ਇੱਕ ਮੀਟਿੰਗ ਨਹੀਂ ਕਰ ਸਕਦਾ ਤੇ ਉਹਨਾਂ ਦੇ ਮਸਲਿਆਂ ਦਾ ਹੱਲ ਕੀ ਕਰ ਸਕਦਾ ਹੈ? ਸੋ ਹੁਣ ਸਾਨੂੰ ਸੋਚਣਾ ਪਵੇਗਾ ਕਿ ਇਹਨਾਂ ਸਰਕਾਰਾਂ ਨੇ ਸਾਡੇ ਸੂਬਿਆਂ ਦਾ, ਸਾਡੇ ਦੇਸ਼ ਦੇ ਕਿਆ ਹਾਲਾਤ ਬਣਾ ਦਿੱਤੇ। ਕਰਪਸ਼ਨ ਤੇ ਕਰਪਸ਼ਨ ਕਰਕੇ ਪੂਰਾ ਜਿਹੜਾ ਸੂਬਾ ਇਹਨਾਂ ਨੇ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ, ਹੁਣ ਤਾਂ ਪੰਜਾਬ ਜਿਹੜਾ ਹੈਗਾ ਉਹ ਕਰਜ਼ੇ ਦੇ ਵਿੱਚ ਦੂਸਰੇ ਨੰਬਰ ਤੇ ਆ ਚੁੱਕਿਆ ਹੈ, ਪਰ ਜਾਂਦੇ ਜਾਂਦੇ ਮੈਨੂੰ ਲੱਗਦਾ ਇਹ ਪਹਿਲੇ ਨੰਬਰ ਦਾ ਸੂਬਾ ਬਣਾ ਕੇ ਜਾਣਗੇ ਪੰਜਾਬ ਨੂੰ, ਕਰਜ਼ਾਈ ਸੂਬਾ। ਸੋ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਜਿੰਨਾ ਕਰਜ਼ਾ ਸੱਤਰ ਸਾਲਾਂ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਚੱਕਿਆ, ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਉਸ ਤੋਂ ਤਿੱਗਣਾ ਚੁੱਗਣਾ ਜਿਹੜਾ ਕਰਜ਼ਾ ਹੈ ਉਹ ਚੱਕ ਲਿਆ। ਤੇ ਉਹਨਾਂ ਨੇ ਸੱਤਰ ਸਾਲਾਂ ਦੇ ਵਿੱਚ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਰਪਸ਼ਨ ਨਹੀਂ ਕੀਤੀ, ਪਰ ਉਹਨਾਂ ਨੇ ਸੱਤਰ ਸਾਲਾਂ ਦੇ ਵਿੱਚ ਹਸਪਤਾਲ, ਸਕੂਲ, ਸਰਕਾਰੀ ਜਿੰਨੇ ਵੀ ਅਦਾਰੇ ਆ ਉਹ ਖੜੇ, ਬਿਜਲੀ ਬੋਰਡ ਖੜਾ ਕੀਤਾ ਉਸੇ ਪੈਸੇ ਦੇ ਵਿੱਚ ਜਿੰਨਾ ਉਹਨਾਂ ਨੇ ਕਰਜ਼ਾ ਚੜਾਇਆ, ਤੇ ਇਹਨਾਂ ਨੇ ਤਿੰਨ ਚਾਰ ਗੁਣਾ ਉਹਦੇ ਨਾਲੋਂ ਵੱਧ ਕਰਜ਼ਾ ਚੱਕ ਲਿਆ। ਤੇ ਉਹਦੀ ਆਊਟਪੁੱਟ ਤੁਸੀਂ ਦੱਸ ਦਿਓ ਕਿਤੇ, ਕਿਹੜਾ ਇਹਨਾਂ ਨੇ ਸਰਕਾਰੀ ਅਦਾਰਾ ਖੜਾ ਕੀਤਾ, ਕਿਹੜੀ ਡਿਵੈਲਪਮੈਂਟ ਕੀਤੀ ਹੈ? ਉਲਟਾ ਸਰਕਾਰੀ ਅਦਾਰੇ ਜਿਹੜੇ ਇਹ ਵੇਚਣ ਵੱਲ ਤੁਰੇ ਹੋਏ ਆ। ਅੱਜ ਪੂਰੇ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਸਮਾਰਟ ਮੀਟਰਾਂ ਦੀ ਜਿਹੜੀ ਲਹਿਰ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਕਿ ਸਮਾਰਟ ਮੀਟਰ ਹੈ ਜਿਹੜੇ ਲਾਏ ਜਾਣ, ਜਦੋਂ ਕਿ ਸਮਾਰਟ ਮੀਟਰ ਤੁਹਾਡੇ ਪਹਿਲੇ ਮੀਟਰ ਚੱਲ ਰਹੇ ਆ ਸਹੀ, ਉਹਨਾਂ ਨੂੰ ਬਦਲਣ ਦੀ ਕੋਈ ਲੋੜ ਨਹੀਂ ਹੈ, ਲੇਕਿਨ ਕੰਪਨੀਆਂ ਦੇ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਕਮਿਸ਼ਨ ਹੈ ਵਿੱਚ। ਤੇ ਉਸੇ ਮੀਟਰਾਂ ਦੇ ਤਹਿਤ ਹੁਣ ਇਹਨਾਂ ਨੇ ਜਿਹੜੀਆਂ ਪਾਲਿਸੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਕਿ ਜੇਕਰ ਕੋਈ ਸਮਾਰਟ ਮੀਟਰ ਨਹੀਂ ਲਵਾਉਂਦਾ ਤਾਂ ਉਹਦੇ ਨਾਲ ਪੁਲਿਸ ਵੀ ਭੇਜਦੇ ਆ ਇਹ ਕਿ ਜ਼ਬਰਦਸਤੀ ਧੱਕੇ ਦੇ ਨਾਲ ਮੀਟਰ ਠੋਕ ਕੇ ਆਓ, ਜਦੋਂ ਕਿ ਇਹ ਕਾਨੂੰਨ ਦੇ ਵਿੱਚ ਵੀ ਨਹੀਂ ਹੈ। ਜਦੋਂ ਤੁਹਾਡੀ ਪੁਰਾਣੀ ਚੀਜ਼ ਸਹੀ ਚੱਲਦੀ ਹੈ, ਤੁਸੀਂ ਜ਼ਬਰਦਸਤੀ ਨਹੀਂ ਬਦਲ ਸਕਦੇ, ਪਰ ਜਿਹੜੀਆਂ ਕੰਪਨੀਆਂ ਹੈ ਉਹਨਾਂ ਤੁਹਾਨੂੰ ਪਤਾ ਹੀ ਹੈ ਕਿ ਚੜ੍ਹਾਵਾ ਜਦੋਂ ਚੜ੍ਹਦਾ ਹੈ ਤਾਂ ਫਿਰ ਇਹੋ ਜਿਹੇ ਕੰਮ ਹੁੰਦੇ ਹੈ। ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਉਹਨਾਂ ਨੂੰ ਧੱਕੇ ਨਾਲ ਭੇਜਿਆ ਜਾਂਦਾ, ਉਹਨਾਂ ਦੀ ਡਿਊਟੀ ਹੈ। ਸੋ ਜਨਤਾ ਨੂੰ ਵੀ ਬੇਨਤੀ ਹੈ ਕਿ ਇਹ ਚੀਜ਼ਾਂ ਨੂੰ ਤੁਸੀਂ ਨਾਰਮਲ ਨਾ ਲਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਤੁਹਾਨੂੰ ਇਹਨਾਂ ਦੇ ਖਾਮਿਆਜੇ ਭੁਗਤਣੇ ਪੈਣੇ ਹੈ। ਜਿਹੜੀਆਂ ਸਟੇਟਾਂ ਦੇ ਵਿੱਚ ਮੀਟਰ ਪਹਿਲੇ ਲੱਗ ਚੁੱਕੇ ਹੈ, ਉੱਥੇ ਉਹਨਾਂ ਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਰਾਜਸਥਾਨ ਦੇ ਵਿੱਚ ਲੋਕ ਹੁਣ ਇਸ ਚੀਜ਼ ਦਾ ਵਿਰੋਧ ਕਰਨ ਲੱਗ ਪਏ, ਮੀਟਰ ਖੋਲ੍ਹ ਖੋਲ੍ਹ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਉਣ ਲੱਗ ਗਏ ਕਿ ਸਾਨੂੰ ਇਹਨਾਂ ਮੀਟਰਾਂ ਦੀ ਜ਼ਰੂਰਤ ਨਹੀਂ। ਸਰਕਾਰ ਲਗਾਤਾਰ ਸਰਕਾਰੀ ਅਦਾਰੇ ਵੇਚ ਰਹੀ ਹੈ, ਜਿਸ ਤਰ੍ਹਾਂ ਕਿ ਬਿਜਲੀ ਬੋਰਡ ਹੁਣ ਪੰਜਾਬ ਦੇ ਵਿੱਚ ਇਹ ਸਰਕਾਰ ਪਿਛਲੇ ਰਸਤੇ ਬੈਕਡੋਰ ਤੋਂ ਹੌਲੀ ਹੌਲੀ ਕਰਕੇ ਇੱਕ ਇੱਕ ਸਬ ਡਿਵੀਜ਼ਨਾਂ ਨੂੰ ਪ੍ਰਾਈਵੇਟ ਕਰਨ ਜਾ ਕਰਦੀ ਜਾ ਰਹੀ ਹੈ ਤੇ ਲੋਕ ਹਲੇ ਨਹੀਂ ਸਮਝ ਰਹੇ, ਕਿਉਂਕਿ ਜਿਹੜੇ ਮੁਲਾਜ਼ਮ ਹੈ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਹੈ, ਕਿਸਾਨ ਇਸ ਦਾ ਵਿਰੋਧ ਕਰ ਰਹੇ ਹੈ, ਪਰ ਜਿਹੜੀ ਆਮ ਜਨਤਾ ਹੈ ਹਲੇ ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਸਰਕਾਰ ਕਰ ਕੀ ਰਹੀ ਹੈ। ਜਦੋਂ ਇਹ ਸੱਪ ਉਹਨਾਂ ਦੇ ਗਲ ਵਿੱਚ ਮਰਿਆ ਹੋਇਆ ਪਊਗਾ, ਫਿਰ ਉਹਨੂੰ ਸਮਝ ਆਊਗਾ। ਜਿਹੜੀ ਅਸੀਂ ਫ੍ਰੀ ਦੀ ਬਿਜਲੀ ਦਾ ਸਾਨੂੰ ਝਾਂਸਾ ਦੇ ਦੇ ਕੇ ਵੋਟਾਂ ਲਈਆਂ, ਜਦੋਂ ਪ੍ਰਾਈਵੇਟ ਅਦਾਰਾ ਹੋ ਜਾਣਾ ਤੁਹਾਨੂੰ ਫ੍ਰੀ ਵਾਲੀ ਬਿਜਲੀ ਨਹੀਂ ਮਿਲਣੀ, ਉਲਟੀ ਦੁੱਗਣੇ ਰੇਟਾਂ 'ਤੇ ਮਿਲਣੀ ਹੈ ਤੇ ਜਦੋਂ ਤੁਹਾਡਾ ਰੀਚਾਰਜ ਖਤਮ, ਬਿਜਲੀ ਬੰਦ। ਹੁਣ ਤਾਂ ਬਿਜਲੀ ਫੂਕ ਕੇ ਅਸੀਂ ਫਿਰ ਪੈਸੇ ਦਿੰਦੇ ਹਾਂ, ਫਿਰ ਪਹਿਲਾਂ ਪੈਸੇ ਦੇਣੇ ਪੈਣੇ ਆ ਤੇ ਤੁਹਾਡੇ ਜਿਹੜੇ ਪੈਸੇ ਹੈ ਉਹ ਜਿਸ ਤਰ੍ਹਾਂ ਮੋਬਾਈਲ ਦੇ ਵਿੱਚੋਂ ਗਾਇਬ ਹੋ ਜਾਂਦੇ, ਉਹ ਜਿੱਦਾਂ ਮਰਜ਼ੀ ਗਾਇਬ ਕਰਨਾ, ਉੱਥੇ ਕੋਈ ਸੁਣਾਈ ਨਹੀਂ, ਕੋਈ ਅਪੀਲ ਨਹੀਂ, ਦਲੀਲ ਨਹੀਂ। ਹਲੇ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਸਾਡਾ ਸਾਥ ਦਿਓ। ਜਿੰਨੇ ਵੀ ਲੋਕ ਆਪਣੇ ਹੱਕਾਂ ਦੀ ਖਾਤਰ ਲੜਦੇ ਹੈ, ਉਹਨਾਂ ਦਾ ਵਿਰੋਧ ਨਾ ਕਰੋ, ਉਹਨਾਂ ਦਾ ਸਾਥ ਦਿਓ, ਕਿਉਂਕਿ ਸਰਕਾਰਾਂ ਹੈ, ਸਰਕਾਰਾਂ ਹਮੇਸ਼ਾ ਲੋਕਾਂ ਦੇ ਹੱਕ ਦੇ ਫੈਸਲੇ ਨਹੀਂ ਬਣਾਉਂਦੇ, ਇਹ ਆਪਣੇ ਹੱਕ ਦੇ ਜਿਹੜੇ ਫੈਸਲੇ ਹੈ ਉਹ ਬਣਾਉਂਦੇ ਆ ਤੇ ਲੋਕਾਂ ਨੂੰ ਬਾਅਦ 'ਚ ਉਹਦਾ ਖਾਮਿਆਜਾ ਭੁਗਤਣਾ ਪੈਂਦਾ। ਤੇ ਨੇਪਾਲ ਦੇ ਵਿੱਚ ਹਾਲਾਤ ਕੀ ਬਣੇ ਹੈ, ਉਹ ਇਸੇ ਕਰਕੇ ਬਣੇ ਹੈ ਕਿ ਉੱਥੋਂ ਦੇ ਲੀਡਰ ਹੈ, ਉੱਥੋਂ ਦੀ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਇੰਨੀ ਕਰਪਸ਼ਨ ਕਰ ਲਈ, ਸਵਿਸ ਬੈਂਕ ਭਰ ਲਏ ਆਪਣੇ। ਜਦੋਂ ਉੱਥੋਂ ਦੇ ਨੌਜਵਾਨਾਂ ਨੂੰ ਪਤਾ ਲੱਗਿਆ ਕਿ ਅਸੀਂ ਬਾਹਰਲੇ ਦੇਸ਼ਾਂ ਵਿੱਚ ਮਿਹਨਤਾਂ ਕਰ ਕਰਕੇ ਇੱਥੇ ਪੈਸੇ ਭੇਜਦੇ ਹਾਂ ਤੇ ਇਹ ਸਾਡੇ ਪੈਸਿਆਂ ਦੀ ਵਿੱਚੋਂ ਕਰਪਸ਼ਨ ਕਰਕੇ ਸਵਿਸ ਬੈਂਕਾਂ ਵਿੱਚ ਜਮ੍ਹਾਂ ਕਰਾਉਂਦੇ ਆ, ਜਦੋਂ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਤੇ ਫਿਰ ਸਰਕਾਰ ਨੇ ਉਹਨਾਂ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਜਿਹੜਾ ਜਨਤਾ ਦਾ ਗੁੱਸਾ ਹੈ ਜਿਹੜਾ ਉਹ ਭੜਕਿਆ। ਸੋ ਇਹੀ ਹਾਲਾਤ ਅੱਜ ਹਿੰਦੁਸਤਾਨ ਦੇ ਬਣੇ ਹੋਏ ਆ, ਸਾਰੀਆਂ ਸਟੇਟਾਂ ਦੇ ਬਣੇ ਹੋਏ ਆ। ਸੋ ਸਾਥੀਓ, ਸਾਰਿਆਂ ਦਾ ਧੰਨਵਾਦ ਜਿਹੜੇ ਕੱਲ੍ਹ ਉੱਥੇ ਅਠਾਈ ਤਰੀਕ ਨੂੰ ਪਹੁੰਚਣਗੇ ਸੰਗਰੂਰ। ਸੋ ਆਓ ਵੱਧ ਚੜ੍ਹ ਕੇ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਤਾਂ ਜੋ ਆਪਣੇ ਪੰਜਾਬ ਨੂੰ ਇਹਨਾਂ ਲੁਟੇਰਿਆਂ ਤੋਂ ਬਚਾ ਸਕੀਏ। ਧੰਨਵਾਦ ਸਾਥੀਓ।